ਅੱਜ ਅਸੀਂ ਤੁਹਾਨੂੰ ਇੱਕ ਆਸਾਨ ਤਰੀਕੇ ਬਾਰੇ ਦੱਸਦੇ ਹਾਂ ਕਿ ਅਖਰੋਟ ਕਿਵੇਂ ਭੰਨੀਦੇ ਆ। ਅਖਰੋਟ ਅਸੀਂ ਸਾਰੇ ਹੀ ਖਾਂਦੇ ਹਾਂ ਤੇ ਅਖਰੋਟ ਸਰਦੀਆਂ 'ਚ ਸਾਰੇ ਬਹੁਤ ਪਸੰਦ ਕਰਦੇ ਆ ਤੇ ਸਾਰਿਆਂ ਦੇ ਘਰਾਂ ਵਿੱਚ ਅਸੀਂ ਲੈ ਕੇ ਆਉਂਦੇ ਹਾਂ। ਪਰ ਜਦੋਂ ਅਸੀਂ ਭੰਨਣ ਲੱਗਦੇ ਹਾਂ ਨਾ, ਤੇ ਬਹੁਤ ਪ੍ਰੋਬਲਮ ਹੁੰਦੀ ਆ। ਅਸੀਂ ਜ਼ਿਆਦਾਤਰ ਐਵੇਂ ਕਰਕੇ ਉੱਤੇ ਕਿਸੇ ਚੀਜ਼ ਨਾਲ ਐਵੇਂ ਕਰਕੇ ਭੰਨਦੇ ਹਾਂ ਤਾਂ ਨਹੀਂ ਭੱਜਦੇ, ਤੇ ਜੇ ਭੱਜਦੇ ਵੀ ਆ ਤੇ ਸਾਰੇ ਹੀ ਵਿੱਚ ਗਿਰੀ ਰਹਿ ਜਾਂਦੀ ਆ। ਇਹ ਚੀਜ਼ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਕਿ ਪੂਰੀ ਗਿਰੀ ਨਹੀਂ ਨਿਕਲਦੀ। ਇਸ ਕਰਕੇ ਮੈਂ ਅੱਜ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਬਾਰੇ ਦੱਸਣ ਡਈ ਹਾਂ, ਇਹਨੂੰ ਜ਼ਰੂਰ ਟਰਾਈ ਕਰਕੇ ਵੇਖਿਓ। ਇਹਦੇ ਲਈ ਚਾਹੀਦੀ ਹੈ ਸਾਨੂੰ ਇੱਕ ਨਿੰਬੂ ਨਿਚੋੜਨੀ। ਨਿੰਬੂ ਨਿਚੋੜਨੀ ਤੇ ਅਖਰੋਟ ਨਿੰਬੂ ਨਿਚੋੜਨੀ ਵਿੱਚ ਇਸ ਤਰ੍ਹਾਂ ਨਹੀਂ ਰੱਖਣਾ, ਇਹਨੂੰ ਰੱਖਣਾ ਵਾ ਐਵੇਂ ਚਪਟੇ ਰੋਕ। ਚਪਟੇ ਰੋਕ ਰੱਖ ਕੇ ਜਿਹੜੀ ਲੀਕ ਆ ਨਾ, ਜਿੱਥੋਂ ਇਹਦਾ ਡਿਵਾਈਡਰ ਹੁੰਦਾ ਵਾ, ਹੈ ਨਾ, ਇਹਨੂੰ ਬਿਲਕੁਲ ਇਦਾਂ ਕਰਨਾ ਵਾ ਉੱਪਰਲੇ ਪਾਸੇ ਕਿ ਪ੍ਰੈਸ਼ਰ ਜਿਹੜਾ ਵਾ ਇਹਦੇ ਉੱਪਰ ਪਵੇ। ਤੇ ਜੇ ਇਹ ਸਾਈਡਸ ਤੇ ਜਾਂਦਾ, ਫਿਰ ਇਹ ਵਿੱਚੋਂ ਚੰਗੀ ਤਰ੍ਹਾਂ ਨਹੀਂ ਨਿਕਲੇਗਾ। ਇਸ ਕਰਕੇ ਇਹਨੂੰ ਐਵੇਂ ਰੱਖ ਕੇ ਤੇ ਉੱਤੋਂ ਪ੍ਰੈਸ ਕਰਨਾ, ਵੇਖਿਓ ਤੁਸੀਂ, ਔਰ ਬਹੁਤ ਆਸਾਨੀ ਨਾਲ ਇਹ ਭੱਜ ਗਿਆ। ਤੇ ਆ ਵੇਖੋ, ਸਾਰੀ ਗਿਰੀ ਨਿਕਲ ਆਈ ਇਹਦੇ ਵਿੱਚੋਂ, ਬਿਲਕੁਲ ਗਿਰੀ ਜਿਹੜੀ ਹੈ ਵਿੱਚ ਨਹੀਂ ਰਹਿੰਦੀ। ਆ ਵੇਖੋ, ਔਰ ਇਹ ਆ ਬਿਲਕੁਲ ਖਾਲੀ ਹੋ ਗਿਆ ਵਿੱਚੋਂ ਅਖਰੋਟ, ਗਿਰੀ ਸਾਡੇ ਹੱਥ ਵਿੱਚ ਆ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਭੱਜ ਜਾਂਦਾ ਵਾ। ਇਹਦੀ ਨਿੰਬੂ ਨਿਚੋੜਨੀ ਦੀ ਮਦਦ ਨਾਲ ਤੁਸੀਂ ਅਖਰੋਟ ਭੰਨ ਕੇ ਵੇਖਿਓ, ਬਹੁਤ ਵਧੀਆ ਤਰੀਕੇ। ਮੈਂ ਤੁਹਾਨੂੰ ਦਿਖਾਉਂਦੀ ਹੋਰ ਟਰਾਈ ਕਰਕੇ। ਆ ਵੇਖੋ, ਬਿਲਕੁਲ ਵੀ ਜ਼ੋਰ ਨਹੀਂ ਲੱਗਦਾ, ਬਸ ਇਹਨੂੰ ਰੱਖਣ ਦਾ ਇੱਕ ਤਰੀਕਾ ਹੈ ਕਿ ਰੱਖਿਆ ਜਿਹੜਾ ਵਾ ਉਹ ਚੰਗੀ ਤਰ੍ਹਾਂ ਜਾਵੇ। ਜੇ ਅਸੀਂ ਇੱਧਰ ਉੱਧਰ ਭਾਰ ਪਾਵਾਂਗੇ, ਫਿਰ ਨਹੀਂ ਇਹ ਭੱਜੇਗਾ। ਆ ਵੇਖੋ, ਕਿੰਨੀ ਚੰਗੀ ਤਰ੍ਹਾਂ ਇਹ ਭੱਜ ਗਿਆ ਵਾ ਔਰ 1 ਸੈਕਿੰਡ 'ਚ ਭੱਜ ਜਾਂਦਾ ਵਾ ਬਿਲਕੁਲ, ਬਿਲਕੁਲ। ਆ ਵੇਖੋ, ਖੋਲ ਨਿਕਲ ਰਿਹਾ ਵਾ ਔਰ ਪੂਰੇ ਦਾ ਪੂਰਾ ਅਖਰੋਟ ਨਿਕਲਿਆ, ਤੁਸੀਂ ਵੇਖ ਸਕਦੇ ਹੋ। ਤੇ ਬਹੁਤ ਵਧੀਆ ਤੇ ਬਹੁਤ ਕੰਮ ਆਉਣ ਵਾਲਾ ਫਾਇਦੇਮੰਦ ਤਰੀਕਾ ਵਾ, ਤੁਸੀਂ ਜ਼ਰੂਰ ਅਪਣਾਇਓ। ਤੇ ਤੁਸੀਂ ਵੀ ਭੰਨ ਕੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਤਰੀਕਾ ਕਿਵੇਂ ਦਾ ਲੱਗਿਆ। ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਐਵੇਂ ਦੀਆਂ ਹੋਰ ਵੀਡੀਓਜ਼ ਤੁਹਾਨੂੰ ਇਹਦੇ ਤੇ ਮਿਲ ਸਕਣ। ਧੰਨਵਾਦ।